ਦੋਸਤੋ, ਕਈ ਵਾਰ ਇਨਸਾਨ ਦੀ ਸੋਚ, ਉਸ ਦੇ ਰਵੱਈਏ ਅਤੇ ਜੀਵਨ ਜਿਉਣ ਦੇ ਢੰਗ ਉਸ ਦੀ ਅਸਲ ਸਮਝ ਦੀ ਘਾਟ ਨੂੰ ਦਰਸਾਉਂਦੇ ਹਨ। ਕੀ ਤੁਸੀਂ ਕਦੇ ਵਿਚਾਰਿਆ ਹੈ ਕਿ ਕੰਜੂਸੀ, ਕੌੜੇ ਬੋਲ ਅਤੇ ਬਿਨਾਂ ਸੋਚੇ ਕਈ ਗੱਲਾਂ ਰਿਸ਼ਤਿਆਂ ਵਿੱਚ ਕਿੰਨਾ ਜ਼ਹਿਰ ਘੋਲ ਸਕਦੀਆਂ ਹਨ? ਅਸਲ ਖੁਸ਼ੀ ਸਿਰਫ ਪੈਸੇ ਜਾਂ ਗਰੂਰ ਵਿੱਚ ਨਹੀਂ, ਸਗੋਂ ਉਹ ਦਿਲ ਦੀ ਪਵਿੱਤਰਤਾ, ਨਿਰਲੇਪਤਾ ਅਤੇ ਦਾਨ ਦੇ ਜਜ਼ਬੇ ਵਿੱਚ ਵਸਦੀ ਹੈ। ਪਰ ਜਦੋਂ ਮਨ ਵਿੱਚ ਲਾਲਚ ਅਤੇ ਹੰਕਾਰ ਦੀ ਜੜ ਪੈ ਜਾਂਦੀ ਹੈ, ਤਾਂ ਇਨਸਾਨ ਆਪਣੀ ਜ਼ਿੰਦਗੀ ਦੇ ਅਸਲ ਮਕਸਦ ਨੂੰ ਭੁਲਾ ਬੈਠਦਾ ਹੈ। ਅੱਜ ਦੀ ਕਹਾਣੀ ਇੱਕ ਅਜਿਹੀ ਸ਼ਖਸੀਅਤ ਦੀ ਹੈ ਜਿਸ ਦਾ ਜੀਵਨ ਅਚਾਨਕ ਇੱਕ ਅਜਿਹੇ ਮੋੜ ਤੇ ਆ ਰੁਕਦਾ ਹੈ ਜਿੱਥੇ ਉਸ ਦੇ ਆਪਣੇ ਕੀਤੇ ਕੰਮ ਉਸ ਦੇ ਸਾਹਮਣੇ ਆ ਖਲੋ ਜਾਂਦੇ ਹਨ। ਇਹ ਕਹਾਣੀ ਤੁਹਾਨੂੰ ਆਪਣੇ ਅੰਦਰ ਝਾਤੀ ਮਾਰ ਕੇ ਦੇਖਣ ਤੇ ਸੋਚਣ ਲਈ ਮਜਬੂਰ ਕਰੇਗੀ ਕਿ ਅਸੀਂ ਕਿਵੇਂ ਜੀ ਰਹੇ ਹਾਂ ਅਤੇ ਅਸੀਂ ਆਪਣੇ ਕਰਮਾਂ ਰਾਹੀਂ ਆਪਣਾ ਭਵਿੱਖ ਕਿਵੇਂ ਬਣਾਈਏ। ਇਹ ਗੱਲ ਬਹੁਤ ਪੁਰਾਣੇ ਸਮੇਂ ਦੀ ਹੈ। ਇੱਕ ਸ਼ਹਿਰ ਵਿੱਚ ਇੱਕ ਬੁੱਢੀ ਔਰਤ ਰਹਿੰਦੀ ਸੀ ਜਿਸ ਦਾ ਪਤੀ ਆਪਣੇ ਪਿੱਛੇ ਖੂਬ ਜਾਇਦਾਦ ਅਤੇ ਦੌਲਤ ਛੱਡ ਕੇ ਇਸ ਸੰਸਾਰ ਤੋਂ ਰੁਖਸਤ ਹੋ ਗਿਆ ਸੀ। ਉਸ ਦਾ ਇੱਕ ਪੁੱਤਰ ਵੀ ਸੀ ਜੋ ਵਪਾਰ ਵਿੱਚ ਕਾਫੀ ਸਫਲ ਹੋਇਆ ਅਤੇ ਚੰਗੀ ਖਾਸੀ ਕਮਾਈ ਕਰਦਾ ਸੀ। ਇਹੀ ਵਜ੍ਹਾ ਸੀ ਕਿ ਉਹਨਾਂ ਦੇ ਘਰ ਵਿੱਚ ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਪਰ ਇਸ ਸਭ ਦੌਲਤ ਦੇ ਬਾਵਜੂਦ ਉਹ ਬੁੱਢੀ ਔਰਤ ਕਾਫੀ ਕੰਜੂਸ ਅਤੇ ਤਿੱਖੀ ਜ਼ੁਬਾਨ ਵਾਲੀ ਸੀ। ਉਹ ਬਿਨਾਂ ਕਿਸੇ ਵੱਡੀ ਗੱਲ ਦੇ ਗੁੱਸੇ ਵਿੱਚ ਆ ਜਾਂਦੀ ਤੇ ਆਸ-ਪਾਸ ਦੇ ਲੋਕਾਂ ਨਾਲ ਉੱਚੀ ਆਵਾਜ਼ ਵਿੱਚ ਗੱਲ ਕਰਦੀ। ਝਗੜੇ ਤਕਰਾਰ ਕਰਨਾ ਉਸ ਦੀ ਰੋਜ਼ ਦੀ ਆਦਤ ਬਣ ਚੁੱਕੀ ਸੀ। ਉਸ ਦੇ ਵਿਰੁੱਧ ਪੁੱਤਰ ਇੱਕ ਬੜੀ ਸਮਝਦਾਰ ਤੇ ਨੇਕਦਿਲ ਸ਼ਖਸੀਅਤ ਸੀ। ਉਹ ਹਰ ਵੇਲੇ ਗਰੀਬਾਂ ਦੀ ਮਦਦ ਕਰਦਾ, ਲੋੜਵੰਦਾਂ ਲਈ ਦਿਲ ਖੋਲ੍ਹ ਕੇ ਦਾਨ ਕਰਦਾ। ਉਹ ਆਪਣੀ ਮਾਂ ਨੂੰ ਅਕਸਰ ਸਮਝਾਉਂਦਾ, ਮਾਂ, ਰੱਬ ਨੇ ਸਾਨੂੰ ਸਭ ਕੁਝ ਦਿੱਤਾ ਹੈ, ਘਰ ਵਿੱਚ ਕਿਸੇ ਚੀਜ਼ ਦੀ ਘਾਟ ਨਹੀਂ, ਫਿਰ ਤੂੰ ਦਿਲ ਤੰਗ ਕਿਉਂ ਕਰਦੀ ਹੈ? ਇਹ ਦੌਲਤ ਇੱਥੇ ਹੀ ਰਹਿ ਜਾਂਦੀ ਹੈ, ਸਾਡੇ ਨਾਲ ਤਾਂ ਸਿਰਫ ਸਾਡੇ ਚੰਗੇ ਕਰਮ ਹੀ ਜਾਂਦੇ ਹਨ। ਉਹ ਮਾਂ ਨੂੰ ਕਹਿੰਦਾ ਹੈ ਕਿ ਦਿਲ ਖੋਲ੍ਹ ਕੇ ਦਾਨ ਕਰ, ਲੋਕਾਂ ਨਾਲ ਪਿਆਰ ਨਾਲ ਪੇਸ਼ ਆ ਤੇ ਬੋਲੀ ਵਿੱਚ ਮਿਠਾਸ ਰੱਖ। ਪਰ ਬੁੱਢੀ ਮਾਂ ਆਪਣੇ ਪੁੱਤਰ ਦੀਆਂ ਗੱਲਾਂ ਨੂੰ ਸਵਾਲੀ ਨਜ਼ਰਾਂ ਨਾਲ ਵੇਖਦੀ ਸੀ। ਉਹ ਕਹਿੰਦੀ, ਮੈਂ ਕਦੇ ਕੰਜੂਸੀ ਨਹੀਂ ਕਰਦੀ, ਮੈਂ ਤਾਂ ਬਚਤ ਕਰਦੀ ਹਾਂ। ਮੇਰਾ ਪੁੱਤਰ ਤਾਂ ਨਾ ਸਮਝ ਹੈ ਜੋ ਲੋਕਾਂ ਤੇ ਪੈਸਾ ਲੁਟਾਉਂਦਾ ਫਿਰਦਾ ਹੈ। ਉਸ ਦਾ ਇਹ ਵੀ ਕਹਿਣਾ ਸੀ ਕਿ ਮੈਂ ਕਦੇ ਬਦਜ਼ੁਬਾਨੀ ਨਹੀਂ ਕਰਦੀ, ਸੱਚ ਗੱਲ ਕਹਿੰਦੀ ਹਾਂ। ਜੇਕਰ ਸੱਚ ਕਿਸੇ ਨੂੰ ਚੁੱਭਦਾ ਹੈ ਤਾਂ ਚੁੱਭੇ, ਪਰ ਮੈਂ ਝੂਠ ਨਹੀਂ ਕਹਿੰਦੀ। ਆਖਰਕਾਰ ਪੁੱਤਰ ਨੇ ਸੋਚ ਲਿਆ ਕਿ ਮਾਂ ਆਪਣੀ ਸੋਚ ਨਹੀਂ ਬਦਲੇਗੀ। ਉਸ ਨੇ ਮਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨੀ ਛੱਡ ਦਿੱਤੀ, ਪਰ ਉਸ ਦੇ ਦਿਲ ਵਿੱਚ ਇਹ ਚਿੰਤਾ ਹਮੇਸ਼ਾ ਰਹਿੰਦੀ ਕਿ ਮਾਂ ਦਿਲੋਂ ਦਾਨ ਨਹੀਂ ਕਰਦੀ, ਗਰੀਬਾਂ ਦੀ ਮਦਦ ਨਹੀਂ ਕਰਦੀ, ਉਲਟਾ ਉਹਨਾਂ ਨਾਲ ਰੁੱਖਾ ਵਿਵਹਾਰ ਕਰਦੀ ਹੈ।
ਇੱਕ ਦਿਨ ਉਸ ਬੁੱਢੀ ਔਰਤ ਦੇ ਪੁੱਤਰ ਨੂੰ ਪਤਾ ਲੱਗਾ ਕਿ ਪਿੰਡ ਦੇ ਬਾਹਰ ਇੱਕ ਵੱਡੇ ਨੇਕ ਅਤੇ ਰੱਬ ਦੇ ਭਗਤ ਮਹਾਤਮਾ ਆਏ ਹੋਏ ਹਨ। ਉਹ ਬਜ਼ੁਰਗ ਮਹਾਤਮਾ ਨਦੀ ਦੇ ਕੰਢੇ ਆਪਣਾ ਡੇਰਾ ਲਾਈ ਬੈਠੇ ਸਨ ਅਤੇ ਰਾਤਾਂ ਨੂੰ ਇਬਾਦਤ ਵਿੱਚ ਲੀਨ ਰਹਿੰਦੇ। ਦੂਰ ਦੂਰ ਤੋਂ ਲੋਕ ਉਹਨਾਂ ਦੇ ਦਰਸ਼ਨ ਕਰਨ ਆਉਂਦੇ, ਆਪਣੀਆਂ ਦੁੱਖ ਤਕਲੀਫਾਂ ਦੱਸਦੇ ਅਤੇ ਆਤਮਿਕ ਸ਼ਾਂਤੀ ਲੈ ਕੇ ਵਾਪਸ ਜਾਂਦੇ। ਉਸ ਦੇ ਪੁੱਤਰ ਨੇ ਸੋਚਿਆ ਕਿ ਇਹੀ ਮੌਕਾ ਹੈ, ਕਿਉਂ ਨਾ ਮੈਂ ਵੀ ਉਹਨਾਂ ਦੇ ਦਰ ਤੇ ਜਾ ਕੇ ਆਪਣੀ ਮਾਂ ਦੇ ਬਾਰੇ ਸਾਰੀ ਗੱਲ ਦੱਸਾਂ, ਸ਼ਾਇਦ ਉਹ ਕੋਈ ਰਾਹ ਦੱਸ ਸਕਣ ਜੋ ਮਾਂ ਨੂੰ ਬਦਲੇ। ਇਹ ਸੋਚ ਕੇ ਉਹ ਨਿਮਰਤਾ ਨਾਲ ਮਹਾਤਮਾ ਜੀ ਦੀ ਖਿਦਮਤ ਵਿੱਚ ਹਾਜ਼ਰ ਹੋਇਆ। ਉਸ ਨੇ ਆਪਣੇ ਦਿਲ ਦੀ ਸਾਰੀ ਗੱਲ ਸਾਫ਼-ਸਾਫ਼ ਮਹਾਤਮਾ ਨੂੰ ਦੱਸੀ। ਮਹਾਤਮਾ ਜੀ ਨੇ ਧਿਆਨ ਨਾਲ ਸੁਣਿਆ ਅਤੇ ਬੜੀ ਨਰਮ ਬੋਲੀ ਵਿੱਚ ਕਿਹਾ, ਪੁੱਤਰ, ਇੱਕ ਚੰਗਾ ਇਨਸਾਨ ਹਮੇਸ਼ਾ ਹੋਰਾਂ ਲਈ ਪਿਆਰ ਅਤੇ ਹਮਦਰਦੀ ਤੇ ਸੁਨੇਹੇ ਲੈ ਕੇ ਆਉਂਦਾ ਹੈ। ਜੋ ਆਪਣੇ ਪਾਸੇ ਹੋਣ ਵਾਲੀ ਦੌਲਤ ਨੂੰ ਸਿਰਫ ਆਪਣੇ ਲਈ ਰੱਖੇ, ਕਦੇ ਕਿਸੇ ਦੀ ਮਦਦ ਨਾ ਕਰੇ ਅਤੇ ਸਦਾ ਕੌੜੇ ਬਚਨ ਕਹੇ, ਉਹ ਰੱਬ ਦੇ ਰਾਹ ਤੋਂ ਦੂਰ ਹੋ ਜਾਂਦਾ ਹੈ। ਪਰ ਚਿੰਤਾ ਨਾ ਕਰ, ਤੂੰ ਨੇਕ ਇਰਾਦੇ ਨਾਲ ਆਇਆ ਹੈ। ਮੈਂ ਪੂਰੀ ਕੋਸ਼ਿਸ਼ ਕਰਾਂਗਾ ਕਿ ਤੇਰੀ ਮਾਂ ਦੀ ਸੋਚ ਵਿੱਚ ਬਦਲਾਅ ਆ ਸਕੇ। ਇਹ ਗੱਲ ਸੁਣ ਕੇ ਪੁੱਤਰ ਦੇ ਦਿਲ ਵਿੱਚ ਇੱਕ ਨਵੀਂ ਆਸ ਜਾਗ ਪਈ। ਉਸਨੇ ਮਹਾਤਮਾ ਦਾ ਧੰਨਵਾਦ ਕੀਤਾ ਅਤੇ ਘਰ ਵਾਪਸ ਚਲਾ ਗਿਆ। ਅਗਲੇ ਦਿਨ ਉਹ ਮਹਾਤਮਾ ਇੱਕ ਫਕੀਰ ਦੀ ਸੂਰਤ ਵਿੱਚ ਉਸ ਬੁੱਢੀ ਔਰਤ ਦੇ ਘਰ ਆ ਪਹੁੰਚੇ। ਉਹ ਦਰਵਾਜ਼ੇ ਤੇ ਆ ਕੇ ਉੱਚੀ ਆਵਾਜ਼ ਵਿੱਚ ਬੁਲਾਉਣ ਲੱਗੇ, ਰੱਬ ਦੇ ਨਾਂ ਤੇ ਕੋਈ ਖੈਰ ਦੇ ਦੇਵੇ। ਬੁੱਢੀ ਔਰਤ ਨੇ ਦਰਵਾਜ਼ਾ ਖੋਲ੍ਹਿਆ ਤਾਂ ਫਕੀਰ ਨੇ ਆਪਣੇ ਹੱਥਾਂ ਵਿੱਚ ਕਾਸਾ ਕਰਕੇ ਅਰਜ਼ ਕੀਤੀ, ਮਾਈ, ਰੱਬ ਦੇ ਨਾਂ ਤੇ ਕੁਝ ਦੇ ਦੇ। ਇਹ ਗੱਲ ਸੁਣ ਕੇ ਬੁੱਢੀ ਔਰਤ ਗੁੱਸੇ ਨਾਲ ਫਟ ਪਈ। ਤੂੰ ਆਪ ਤਾਂ ਲੱਗਦਾ ਹੈ ਬੁੱਢਾ ਤੇ ਮੈਨੂੰ ਮਾਈ ਆਖਦਾ ਹੈ, ਤੈਨੂੰ ਸ਼ਰਮ ਨਹੀਂ ਆਉਂਦੀ? ਕਬਰ ਵਿੱਚ ਪੈਰ ਲਟਕਾਏ ਬੈਠਾ ਤੇ ਮੈਨੂੰ ਮਾਈ ਆਖਦਾ ਹੈ। ਫਕੀਰ ਹੌਲੀ ਹੌਲੀ ਮੁਸਕਰਾਇਆ ਤੇ ਬੜੀ ਨਰਮੀ ਨਾਲ ਕਿਹਾ, ਅੱਲਾ ਤੇਰੀ ਉਮਰ ਵਿੱਚ ਬਰਕਤ ਦੇਵੇ, ਮਾਫ ਕਰੀਂ, ਮੇਰੇ ਮੂੰਹੋਂ ਗਲਤ ਲਫ਼ਜ਼ ਨਿਕਲ ਗਿਆ। ਤੂੰ ਤਾਂ ਲੱਗਦੀ ਐ ਮੇਰੇ ਤੋਂ ਵੀ ਛੋਟੀ, ਮੈਨੂੰ ਮਾਫ ਕਰ ਦੇ, ਦਿਲ ਸਾਫ਼ ਕਰ ਲੈ। ਫਿਰ ਉਹ ਕਹਿਣ ਲੱਗਾ ਕਿ ਬੇਟੀ, ਰੱਬ ਦੇ ਨਾਂ ਤੇ ਕੁਝ ਖੈਰ ਪਾ ਦੇ। ਇਹ ਸੁਣ ਕੇ ਔਰਤ ਹੋਰ ਗੁੱਸੇ ਵਿੱਚ ਆ ਗਈ, ਮੈਂ ਤੇਰੀ ਬੇਟੀ ਕਿਵੇਂ ਹੋ ਸਕਦੀ ਹਾਂ? ਤੂੰ ਇੱਕ ਭਿਖਾਰੀ ਹੋ ਕੇ ਮੈਨੂੰ ਬੇਟੀ ਕਹਿੰਦਾ ਹੈ, ਤੇਰੀ ਹਿੰਮਤ ਕਿਵੇਂ ਹੋਈ? ਫਕੀਰ ਨੇ ਨਿਮਰਤਾ ਨਾਲ ਸਿਰ ਝੁਕਾਇਆ ਤੇ ਕਿਹਾ, ਮਾਫ ਕਰੀਂ, ਇਹ ਵੀ ਮੇਰੀ ਭੁੱਲ ਸੀ, ਮੇਰੇ ਵੱਲੋਂ ਇੱਕ ਹੋਰ ਗਲਤੀ ਹੋ ਗਈ। ਫਕੀਰ ਨੇ ਬੜੀ ਨਰਮੀ ਨਾਲ ਬੁੱਢੀ ਔਰਤ ਨੂੰ ਬੇਨਤੀ ਕੀਤੀ, ਇਸ ਵਰਗੀ ਔਰਤ ਖੁਦਾ ਦੇ ਨਾਂ ਤੇ ਮੈਨੂੰ ਕੁਝ ਖੈਰਾਤ ਦੇ ਦੇ। ਪਰ ਇਹ ਸੁਣਦੇ ਹੀ ਔਰਤ ਦੀਆਂ ਅੱਖਾਂ ਗੁੱਸੇ ਨਾਲ ਸੁਲਗ ਪਈਆਂ। ਉਹ ਪੈਰ ਪਟਕ ਕੇ ਚੀਕ ਪਈ, ਤੇਰੇ ਮੂੰਹ ਵਿੱਚ ਖਾਕ, ਤੈਨੂੰ ਸ਼ਰਮ ਨਹੀਂ ਆਉਂਦੀ ਕਿ ਮੈਂ ਮਰ ਗਈ ਹਾਂ ਜੋ ਤੂੰ ਮੈਨੂੰ ਇੰਜ ਬੋਲਦਾ ਹੈ? ਤੂੰ ਕਿਵੇਂ ਹਿੰਮਤ ਕਰੀ ਇਹ ਕਹਿਣ ਦੀ?
ਫਕੀਰ ਘਬਰਾ ਗਿਆ, ਥਰਥਰਾਉਂਦੇ ਲਫ਼ਜ਼ਾਂ ਵਿੱਚ ਕਹਿਣ ਲੱਗਾ, ਮਾਫ ਕਰ ਦੇ, ਰੱਬ ਨਾ ਕਰੇ ਕਿ ਤੂੰ ਮਰੇ। ਮੇਰਾ ਇਹ ਮਤਲਬ ਬਿਲਕੁਲ ਨਹੀਂ ਸੀ। ਮੈਨੂੰ ਖੁਦਾ ਵਾਸਤੇ ਇੱਕ ਵਾਰੀ ਮਾਫ ਕਰ ਦੇ। ਖੁਦਾ ਤੇਰਾ ਭਲਾ ਕਰੇ, ਤੇਰੀ ਉਮਰ ਲੰਬੀ ਹੋਵੇ। ਹੇ ਨੇਕ ਦਿਲ ਔਰਤ, ਮੈਂ ਦੋ ਦਿਨਾਂ ਤੋਂ ਭੁੱਖਾ ਹਾਂ, ਰੱਬ ਦੇ ਨਾਂ ਤੇ ਮੈਨੂੰ ਇੱਕ ਰੋਟੀ ਤੇ ਚਮਚਾ ਭਰ ਸਬਜ਼ੀ ਦੇ ਦੇ। ਫਕੀਰ ਦੀਆਂ ਨਿਮਰ ਬੇਨਤੀਆਂ ਤੇ ਨਰਮ ਦੁਆਵਾਂ ਸੁਣ ਕੇ ਔਰਤ ਨੇ ਪਹਿਲੀ ਵਾਰੀ ਗਾਲਾਂ ਨਹੀਂ ਕੱਢੀਆਂ, ਪਰ ਉਸ ਦਾ ਲਹਿਜਾ ਫਿਰ ਵੀ ਤਿੱਖਾ ਸੀ। ਉਸ ਨੇ ਤਿਰਸਕਾਰ ਨਾਲ ਕਿਹਾ, ਤੈਨੂੰ ਸ਼ਰਮ ਨਹੀਂ ਆਉਂਦੀ? ਮੈਂ ਤਾਂ ਆਪ ਬੁੱਢੀ ਹਾਂ, ਕੀ ਤੈਨੂੰ ਲੱਗਦਾ ਕਿ ਮੈਂ ਕੋਈ ਬੇਵਕੂਫ ਹਾਂ ਜੋ ਰੋਟੀ ਤੇ ਸਬਜ਼ੀ ਵੰਡਾਂ? ਮੇਰਾ ਘਰ ਲੰਗਰ ਹੈ, ਚੱਲ ਜਾ ਇੱਥੋਂ, ਕੋਈ ਹੱਦ ਹੁੰਦੀ ਹੈ। ਫਕੀਰ ਨੇ ਵੇਖ ਲਿਆ ਕਿ ਔਰਤ ਹਾਲੇ ਵੀ ਆਪਣੇ ਹੰਕਾਰ ਵਿੱਚ ਟੁੱਟੀ ਹੋਈ ਹੈ, ਪਰ ਉਹ ਹਾਰ ਮੰਨਣ ਵਾਲਾ ਨਹੀਂ ਸੀ। ਉਹ ਅੱਗੇ ਹੋ ਕੇ ਫਿਰ ਬੇਨਤੀ ਕਰਦਾ ਹੈ, ਠੀਕ ਹੈ ਮਾਤਾ, ਜੇ ਰੋਟੀ ਤੇ ਸਬਜ਼ੀ ਨਹੀਂ ਦੇ ਸਕਦੀ ਤਾਂ ਸਿਰਫ ਇੱਕ ਮੁੱਠੀ ਭਰ ਆਟਾ ਹੀ ਦੇ ਦੇ। ਉਸ ਗੱਲ ਉੱਤੇ ਔਰਤ ਔਖੀ ਹੋ ਗਈ ਤੇ ਕਹਿਣ ਲੱਗੀ, ਹੁਣ ਤਾਂ ਹੱਦ ਕਰ ਲਈ, ਪੂਰੇ ਪਿੰਡ ਵਿੱਚ ਤੈਨੂੰ ਮੇਰਾ ਹੀ ਘਰ ਮਿਲਿਆ ਸੀ। ਕੀ ਤੂੰ ਚਾਹੁੰਦਾ ਹੈ ਕਿ ਮੈਂ ਤੈਨੂੰ ਆਪਣੀ ਝਿੜਕਾਂ ਨਾਲ ਹੀ ਰਵਾਨਾ ਕਰਾਂ? ਚੁੱਪਚਾਪ ਇੱਥੋਂ ਚਲਾ ਜਾ, ਹੋਰ ਨਾ ਸੜਾ ਮੇਰਾ ਦਿਮਾਗ। ਫਕੀਰ ਨੇ ਅਖੀਰ ਵਿੱਚ ਸੋਚਿਆ, ਇਹ ਔਰਤ ਤਾਂ ਕੁਝ ਦੇਣ ਵਾਲੀ ਨਹੀਂ, ਪਰ ਉਹ ਵੀ ਖਾਲੀ ਹੱਥ ਮੂੰਹ ਮੋੜਨ ਨੂੰ ਤਿਆਰ ਨਹੀਂ ਸੀ। ਉਸ ਦੀ ਨਜ਼ਰ ਵਿਹੜੇ ਵਿੱਚ ਪਏ ਬਦਾਮਾਂ ਦੇ ਛਿਲਕਿਆਂ ਉੱਤੇ ਪਈ। ਉਸ ਨੇ ਉਹਨਾਂ ਵੱਲ ਇਸ਼ਾਰਾ ਕਰਕੇ ਕਿਹਾ, ਚਲੋ ਮਾਤਾ, ਆਟਾ ਨਾ ਦੇ ਸਕੀ ਤਾਂ ਇਹ ਬਦਾਮ ਦੇ ਛਿਲਕੇ ਹੀ ਦੇ ਦੇ, ਮੈਂ ਅੱਜ ਕੁਝ ਤਾਂ ਲੈ ਕੇ ਹੀ ਜਾਵਾਂਗਾ। ਇਹ ਸੁਣ ਕੇ ਬੁੱਢੀ ਔਰਤ ਨੇ ਅੱਖਾਂ ਤਰੇੜ ਕੇ ਆਖਿਆ, ਹਾਏ ਮੇਰੇ ਰੱਬਾ, ਇਹ ਕਿਵੇਂ ਜਿੱਦੀ ਅਤੇ ਢੀਠ ਫਕੀਰ ਮਿਲ ਗਿਆ। ਇਹ ਤਾਂ ਜੋਕ ਵਾਂਗ ਪਿੱਛੇ ਹੀ ਪੈ ਗਿਆ। ਤੈਨੂੰ ਕੀ ਲੱਗਿਆ ਕਿ ਮੈਂ ਇਹ ਛਿਲਕੇ ਐਵੇਂ ਹੀ ਸਿੱਟੇ ਹੋਏ ਨੇ? ਇਹ ਤਾਂ ਮੈਂ ਪੀਸ ਕੇ ਆਪਣੇ ਦੰਦਾਂ ਦਾ ਮੰਜਨ ਬਣਾਉਂਦੀ ਹਾਂ, ਤੈਨੂੰ ਕਿਵੇਂ ਦੇਵਾਂ? ਫਕੀਰ ਜੋ ਅੰਦਰੋਂ ਬੜੀ ਨੇਕ ਰੂਹ ਵਾਲਾ ਸੀ, ਉਹ ਬੁੱਢੀ ਔਰਤ ਨੂੰ ਕਹਿਣ ਲੱਗਾ, ਮਾਤਾ ਥੋੜਾ ਸੋਚ ਲੈ, ਮੈਂ ਜੋ ਕਿਹਾ ਉਹ ਤੇਰੇ ਭਲੇ ਲਈ ਹੀ ਸੀ। ਇਹ ਸੁਣ ਕੇ ਬੁੱਢੀ ਔਰਤ ਦੀਆਂ ਅੱਖਾਂ 'ਚ ਚਮਕ ਆ ਗਈ। ਉਹ ਹੈਰਾਨ ਹੋ ਕੇ ਪੁੱਛਣ ਲੱਗੀ, ਮੇਰੇ ਭਲੇ ਲਈ ਉਹ ਕਿਵੇਂ? ਫਕੀਰ ਨੇ ਬੜੀ ਸੰਜੀਦਗੀ ਨਾਲ ਜਵਾਬ ਦਿੱਤਾ, ਇਸ ਤਰ੍ਹਾਂ ਕਿ ਜੇ ਤੂੰ ਮੈਨੂੰ ਇਹ ਬਦਾਮਾਂ ਦੇ ਛਿਲਕੇ ਦੇ ਦਿੰਦੀ ਹੈ ਤਾਂ ਮੈਨੂੰ ਖੁਸ਼ੀ ਹੋਵੇਗੀ ਤੇ ਉਸ ਦੇ ਬਦਲੇ ਵਿੱਚ ਮੈਂ ਤੈਨੂੰ ਇੱਕ ਸੋਨੇ ਦਾ ਸਿੱਕਾ ਦੇਵਾਂਗਾ। ਇਹ ਗੱਲ ਸੁਣ ਕੇ ਔਰਤ ਦੀਆਂ ਗੱਲਾਂ ਖਿੜ ਗਈਆਂ। ਉਹ ਅਚਰਜ ਨਾਲ ਕਹਿਣ ਲੱਗੀ, ਸਿਰਫ ਇੰਨਾ ਛਿਲਕਿਆਂ ਦੇ ਬਦਲੇ ਇੱਕ ਸੋਨੇ ਦਾ ਸਿੱਕਾ? ਫਕੀਰ ਹੌਲੀ ਹੌਲੀ ਹੱਸਦਾ ਹੋਇਆ ਕਹਿਣ ਲੱਗਾ, ਹਾਂ, ਪਰ ਮੈਂ ਸਿੱਕਾ ਅੱਜ ਨਹੀਂ, ਕੱਲ੍ਹ ਲਿਆ ਕੇ ਦੇਵਾਂਗਾ। ਇਹ ਸੁਣ ਕੇ ਔਰਤ ਦਾ ਵਿਸ਼ਵਾਸ ਡੋਲ ਗਿਆ। ਉਹ ਤੰਜੀਏ ਲਹਿਜੇ ਵਿੱਚ ਕਹਿਣ ਲੱਗੀ, ਕੱਲ੍ਹ ਨੂੰ ਕਿੱਥੋਂ ਲਿਆਵੇਂਗਾ? ਕਿਤੇ ਰਾਤ ਨੂੰ ਚੋਰੀ ਤਾਂ ਨਹੀਂ ਕਰੇਂਗਾ?
ਫਕੀਰ ਨੇ ਹੱਥ ਜੋੜ ਕੇ ਕਿਹਾ, ਤੌਬਾ ਮਾਈ, ਮੈਂ ਚੋਰੀ ਕਦੇ ਨਹੀਂ ਕਰਦਾ। ਗੱਲ ਇਹ ਹੈ ਕਿ ਮੈਂ ਹਰ ਰਾਤ ਕਬਰਿਸਤਾਨ ਜਾਂਦਾ ਹਾਂ, ਉੱਥੇ ਇੱਕ ਪੁਰਾਣੀ ਕਬਰ ਕੋਲ ਲੇਟ ਜਾਂਦਾ ਹਾਂ। ਸਵੇਰ ਹੋਣ ਤੱਕ ਪਤਾ ਨਹੀਂ ਕੌਣ ਮੇਰੇ ਕੋਲ ਪੰਜ ਸੋਨੇ ਦੇ ਸਿੱਕੇ ਰੱਖ ਜਾਂਦਾ ਹੈ। ਇਹ ਸੁਣ ਕੇ ਬੁੱਢੀ ਔਰਤ ਦੀ ਸੋਚ ਇੱਕ ਨਵੀਂ ਦਿਸ਼ਾ ਵੱਲ ਮੁੜ ਗਈ। ਉਹ ਉਤਸੁਕਤਾ ਨਾਲ ਪੁੱਛਣ ਲੱਗੀ, ਜੇ ਮੈਂ ਵੀ ਉੱਥੇ ਜਾ ਕੇ ਰਾਤ ਬਿਤਾਵਾਂ ਤਾਂ ਕੀ ਮੈਨੂੰ ਵੀ ਸੋਨੇ ਦੇ ਸਿੱਕੇ ਮਿਲ ਸਕਦੇ ਨੇ? ਫਕੀਰ ਨੇ ਮੁਸਕਰਾ ਕੇ ਕਿਹਾ, ਕਿਉਂ ਨਹੀਂ ਮਾਤਾ, ਬਿਲਕੁਲ ਮਿਲਣਗੇ, ਪਰ ਹੁਣ ਇਹ ਛਿਲਕੇ ਤਾਂ ਮੈਨੂੰ ਦੇ ਦੇ। ਉਹ ਔਰਤ ਤੁਰੰਤ ਅੱਗੇ ਵਧੀ, ਬਦਾਮ ਦੇ ਛਿਲਕੇ ਚੁੱਕ ਕੇ ਫਕੀਰ ਨੂੰ ਦੇ ਦਿੱਤੇ ਤੇ ਕਹਿਣ ਲੱਗੀ, ਲੈ ਲੈ ਬਾਬਾ, ਰੱਬ ਨੇ ਮੈਨੂੰ ਵੱਡਾ ਦਿਲ ਦਿੱਤਾ ਹੈ, ਮੈਂ ਤਾਂ ਕਿਸੇ ਦੀ ਭੁੱਖ ਵੀ ਨਹੀਂ ਦੇਖ ਸਕਦੀ। ਫਕੀਰ ਨੇ ਹੌਲੀ-ਹੌਲੀ ਪੁੱਛਿਆ, ਪਰ ਤੁਸੀਂ ਤਾਂ ਕਿਹਾ ਸੀ ਕਿ ਇਹ ਛਿਲਕੇ ਮੰਜਨ ਬਣਾਉਣ ਲਈ ਰੱਖੇ ਹੋਏ ਨੇ। ਬੁੱਢੀ ਔਰਤ ਮੁਸਕਰਾਉਂਦੀ ਹੋਈ ਕਹਿਣ ਲੱਗੀ, ਮੰਜਨ? ਮੈਂ ਕੀ ਕਰਾਂ ਮੰਜਨ ਦਾ, ਮੇਰੇ ਤਾਂ ਦੰਦ ਹੀ ਨਹੀਂ ਰਹੇ। ਫਕੀਰ ਹੌਲੇ ਪੈਰਾਂ ਨਾਲ ਛਿਲਕੇ ਲੈਂਦਾ ਹੋਇਆ ਕਹਿਣ ਲੱਗਾ, ਠੀਕ ਹੈ, ਮੈਂ ਕੱਲ੍ਹ ਸਵੇਰੇ ਤੇਰੇ ਕੋਲ ਇੱਕ ਸੋਨੇ ਦਾ ਸਿੱਕਾ ਲਿਆ ਕੇ ਦੇ ਦੇਵਾਂਗਾ। ਇਸ ਉੱਤੇ ਬੁੱਢੀ ਔਰਤ ਨੇ ਬੜੇ ਅਦਬ ਨਾਲ ਕਿਹਾ, ਨਾ ਬਾਬਾ, ਕੋਈ ਲੋੜ ਨਹੀਂ, ਰੱਬ ਦੇ ਨਾਂ ਤੇ ਜਿਹੜੀ ਚੀਜ਼ ਦਿੱਤੀ ਜਾਵੇ ਉਸ ਦੀ ਕੀਮਤ ਨਹੀਂ ਲੈਂਦੀ ਮੈਂ। ਤੂੰ ਸਿਰਫ ਇੱਕ ਕੰਮ ਕਰ, ਅੱਜ ਰਾਤ ਨੂੰ ਕਬਰਿਸਤਾਨ ਨਾ ਜਾਵੀਂ, ਤੇਰੀ ਥਾਂ ਅੱਜ ਮੈਂ ਜਾਵਾਂਗੀ। ਫਕੀਰ ਨੇ ਉਸ ਦੀ ਗੱਲ ਮੰਨ ਲਈ ਤੇ ਨਰਮ ਦਿਲ ਨਾਲ ਦੁਆਵਾਂ ਦਿੰਦਾ ਹੋਇਆ ਉੱਥੋਂ ਚੱਲ ਪਿਆ। ਇਸ ਤਰ੍ਹਾਂ ਇੱਕ ਕੰਜੂਸ ਦੇ ਦਿਲ ਵਿੱਚ ਹੌਲੀ-ਹੌਲੀ ਲਾਲਚ ਦੀ ਚਿੰਗਾਰੀ ਜਗੀ, ਜੋ ਉਸ ਨੂੰ ਕਬਰਾਂ ਦੀ ਚੁੱਪਚਾਪ ਵਿੱਚ ਲੈ ਗਈ, ਜਿੱਥੇ ਹੁਣ ਕਹਾਣੀ ਨੇ ਇੱਕ ਨਵਾਂ ਮੋੜ ਲੈਣਾ ਸੀ। ਹੁਣ ਬੁੱਢੀ ਔਰਤ ਦੇ ਦਿਲ ਵਿੱਚ ਖੁਸ਼ੀ ਦੇ ਲੱਡੂ ਫੁੱਟ ਰਹੇ ਸਨ। ਉਹ ਮਨ ਹੀ ਮਨ ਸੋਚ ਰਹੀ ਸੀ ਕਿ ਉਸ ਨੇ ਤਾਂ ਫਕੀਰ ਨੂੰ ਚਤੁਰਾਈ ਨਾਲ ਬੇਵਕੂਫ ਬਣਾ ਲਿਆ ਤੇ ਹੁਣ ਉਹ ਹਰ ਰਾਤ ਕਬਰਿਸਤਾਨ ਜਾ ਕੇ ਉੱਥੋਂ ਸੋਨੇ ਦੇ ਸਿੱਕੇ ਲਿਆਇਆ ਕਰੇਗੀ। ਜਦੋਂ ਰਾਤ ਦਾ ਹਨੇਰਾ ਛਾ ਗਿਆ ਤਾਂ ਬੁੱਢੀ ਔਰਤ ਕੰਬਦੇ ਹੋਏ ਕਦਮਾਂ ਨਾਲ ਕਬਰਿਸਤਾਨ ਵੱਲ ਚੱਲ ਪਈ। ਉਹ ਹੌਲੀ-ਹੌਲੀ ਇੱਕ ਪੁਰਾਣੀ ਕਬਰ ਦੇ ਕੋਲ ਜਾ ਕੇ ਲੇਟ ਗਈ। ਸਮਾਂ ਲੰਘਦਾ ਗਿਆ ਤੇ ਕੁਝ ਦੇਰ ਬਾਅਦ ਉਸ ਦੇ ਕੰਨ ਵਿੱਚ ਜੰਗਲੀ ਜਾਨਵਰਾਂ ਦੀਆਂ ਡਰਾਵਣੀਆਂ ਆਵਾਜ਼ਾਂ ਪੈਣ ਲੱਗੀਆਂ। ਡਰ ਦੇ ਮਾਰੇ ਉਸ ਦੀ ਹਾਲਤ ਨਿਮਾਣੀ ਹੋ ਗਈ, ਪਰ ਸੋਨੇ ਦੇ ਪੰਜ ਸਿੱਕਿਆਂ ਦੇ ਲਾਲਚ ਨੇ ਉਸ ਨੂੰ ਉੱਥੋਂ ਹਿੱਲਣ ਨਾ ਦਿੱਤਾ। ਅੱਧੀ ਰਾਤ ਹੋ ਚੁੱਕੀ ਸੀ, ਉਸ ਦੀ ਅੱਖ ਲੱਗ ਗਈ। ਸੁਣਦੇ ਹੀ ਉਸਨੇ ਇੱਕ ਅਜਿਹਾ ਸੁਪਨਾ ਵੇਖਿਆ ਜਿੱਥੇ ਉਹ ਆਪਣੇ ਆਪ ਨੂੰ ਇੱਕ ਕਬਰ ਦੇ ਅੰਦਰ ਪਾਇਆ। ਅਚਾਨਕ ਜਿਵੇਂ ਬਿਜਲੀ ਕੜਕੀ ਹੋਵੇ, ਇੱਕ ਭਿਆਨਕ ਧਮਾਕਾ ਹੋਇਆ ਤੇ ਕਬਰ ਦਾ ਇੱਕ ਹਿੱਸਾ ਚਮਕਣ ਲੱਗ ਪਿਆ। ਉਸ ਰੋਸ਼ਨੀ ਵਿੱਚ ਇੱਕ ਡਰਾਉਣਾ ਆਦਮੀ ਨਜ਼ਰ ਆਇਆ, ਜਿਸ ਦੀਆਂ ਅੱਖਾਂ ਲਾਲ ਤੇ ਚਿਹਰੇ 'ਚੋਂ ਗੁੱਸਾ ਛਲਕ ਰਿਹਾ ਸੀ। ਉਹ ਜਿਵੇਂ ਜਮਦੂਤ ਹੋਵੇ। ਉਹ ਡਰਾਵਨਾ ਚਿਹਰਾ ਵੇਖ ਕੇ ਬੁੱਢੀ ਔਰਤ ਥਰ-ਥਰ ਕੰਬਣ ਲੱਗੀ। ਉਹ ਆਦਮੀ ਉਸ ਦੇ ਨੇੜੇ ਆਉਂਦਿਆਂ ਗਰਜਦੇ ਹੋਏ ਕਹਿੰਦਾ ਹੈ, ਤੂੰ ਆਪਣੀ ਜ਼ਿੰਦਗੀ ਵਿੱਚ ਸਿਰਫ ਕੰਜੂਸੀ ਤੇ ਲਾਲਚ ਹੀ ਕੀਤਾ ਹੈ।
ਕਦੇ ਕਿਸੇ ਨਾਲ ਨੇਕੀ ਨਹੀਂ ਕੀਤੀ, ਕਦੇ ਕਿਸੇ ਦੀ ਮਦਦ ਨਹੀਂ ਕੀਤੀ, ਸਦਾ ਆਪਣੀ ਕਟਾਰੀ ਵਰਗੀ ਜ਼ੁਬਾਨ ਨਾਲੋਂ ਲੋਕਾਂ ਦੇ ਦਿਲ ਦੁਖਾਏ ਨੇ। ਹੁਣ ਤੈਨੂੰ ਇਹ ਸਭ ਲਗਾਤਾਰ ਸਹਿਣਾ ਪਵੇਗਾ। ਇਹ ਕਬਰ ਤੇਰੀ ਸਜ਼ਾ ਬਣ ਜਾਵੇਗੀ। ਇਹ ਕਹਿ ਕੇ ਉਸ ਡਰਾਵਨੇ ਸ਼ਖਸ ਨੇ ਆਪਣੇ ਮੋਢੇ ਤੋਂ ਇੱਕ ਭਾਰੀ ਥੈਲੀ ਉਤਾਰੀ ਤੇ ਉਹ ਥੈਲੀ ਉਲਟਾ ਕੇ ਝਾੜ ਦਿੱਤੀ। ਥੈਲੀ ਵਿੱਚੋਂ ਕਈ ਸੱਪ, ਬਿੱਛੂ ਤੇ ਹੋਰ ਜ਼ਹਿਰੀਲੇ ਜੀਵ ਨਿਕਲ ਕੇ ਰੇਂਗਦੇ ਹੋਏ ਔਰਤ ਵੱਲ ਵਧਣ ਲੱਗੇ। ਬੁੱਢੀ ਔਰਤ ਦੇ ਹੋਸ਼ ਉੱਡ ਗਏ। ਉਹ ਡਰ ਦੇ ਮਾਰੇ ਚੀਖਣ ਚਿੱਲਾਉਣ ਲੱਗੀ। ਉਸ ਆਦਮੀ ਦੀ ਆਖਰੀ ਗੱਲ ਸੀ ਕਿ ਜੇ ਤੂੰ ਕਿਸੇ ਨਾਲ ਨੇਕੀ ਕੀਤੀ ਹੁੰਦੀ ਤਾਂ ਅੱਜ ਇਹ ਨੇਕੀ ਤੇਰੇ ਕੰਮ ਆਉਂਦੀ। ਇਹ ਕਹਿ ਕੇ ਉਹ ਭਿਆਨਕ ਰੂਪ ਅਚਾਨਕ ਗਾਇਬ ਹੋ ਗਿਆ। ਹੁਣ ਸੱਪ ਅਤੇ ਬਿੱਛੂ ਬੁੱਢੀ ਔਰਤ ਦੇ ਬਹੁਤ ਨੇੜੇ ਆ ਚੁੱਕੇ ਸਨ। ਸੁਪਨੇ ਵਿੱਚ ਉਹ ਔਰਤ ਡਰ ਦੇ ਮਾਰੇ ਕੰਬਣ ਲੱਗੀ ਅਤੇ ਬੇਬਸੀ ਵਿੱਚ ਚੀਖ-ਚੀਖ ਕੇ ਕਹਿਣ ਲੱਗੀ, ਖੁਦਾ ਦੇ ਲਈ ਕੋਈ ਤਾਂ ਮੈਨੂੰ ਬਚਾ ਲਵੋ। ਉਸੇ ਵੇਲੇ ਕਬਰ ਦੀ ਰੋਸ਼ਨ ਹਿੱਸੇ ਵਿੱਚੋਂ ਅਚਾਨਕ ਇੱਕ ਹੋਰ ਸ਼ਖਸ ਨਜ਼ਰ ਆਇਆ। ਉਹ ਦੇਖਣ ਵਿੱਚ ਬਹੁਤ ਮਾਸੂਮ ਸੀ, ਜਿਵੇਂ ਕੋਈ ਫਰਿਸ਼ਤਾ ਹੋਵੇ। ਉਸ ਦੇ ਨੂਰਾਨੀ ਚਿਹਰੇ ਉੱਤੇ ਚਿੱਟੀ ਚਮਕਦੀ ਹੋਈ ਦਾੜ੍ਹੀ ਸੀ। ਉਸ ਨੇ ਬੜੀ ਮਿੱਠੀ ਤੇ ਸ਼ਾਂਤ ਆਵਾਜ਼ ਵਿੱਚ ਕਿਹਾ, ਬੀਬੀ ਡਰੋ ਨਾ, ਇਹ ਸੱਪ ਤੇ ਬਿੱਛੂ ਤੁਹਾਡਾ ਕੁਝ ਨਹੀਂ ਵਿਗਾੜ ਸਕਦੇ। ਆਪਣੀ ਜ਼ਿੰਦਗੀ ਵਿੱਚ ਤੁਸੀਂ ਇੱਕ ਨੇਕੀ ਕੀਤੀ ਸੀ ਤੇ ਅੱਜ ਉਹੀ ਤੁਹਾਡੇ ਕੰਮ ਆ ਰਹੀ ਹੈ। ਇੰਨਾ ਕਹਿ ਕੇ ਉਸਨੇ ਆਪਣੇ ਮੋਢੇ ਨਾਲ ਲਟਕ ਰਹੀ ਥੈਲੀ ਵਿੱਚ ਹੱਥ ਪਾਇਆ ਅਤੇ ਇੱਕ ਚੀਜ਼ ਕੱਢ ਕੇ ਬੁੱਢੀ ਔਰਤ ਵੱਲ ਸੁੱਟ ਦਿੱਤੀ। ਫਿਰ ਉਹ ਨੂਰਾਨੀ ਚਿਹਰਾ ਅਚਾਨਕ ਅੱਖਾਂ ਅੱਗੋਂ ਗਾਇਬ ਹੋ ਗਿਆ। ਜਦੋਂ ਬੁੱਢੀ ਔਰਤ ਨੇ ਉਹ ਚੀਜ਼ ਵੇਖੀ ਤਾਂ ਹੈਰਾਨ ਰਹਿ ਗਈ। ਉਹ ਤਾਂ ਉਹੀ ਬਦਾਮ ਦੇ ਛਿਲਕੇ ਸਨ ਜੋ ਉਸਨੇ ਫਕੀਰ ਨੂੰ ਦਾਨ ਵਿੱਚ ਦਿੱਤੇ ਸਨ। ਜਦੋਂ ਸੱਪ ਤੇ ਬਿੱਛੂ ਉਸ ਨੂੰ ਡੰਗਣ ਵਾਸਤੇ ਆਏ ਤਾਂ ਉਹ ਬਦਾਮ ਦੇ ਛਿਲਕੇ ਉੱਡ ਕੇ ਉਹਨਾਂ ਦੇ ਮੂੰਹ ਤੇ ਜਾ ਡਿੱਗੇ। ਇਸ ਤਰ੍ਹਾਂ ਉਸ ਨੇਕੀ ਜੋ ਸਿਰਫ ਛਿਲਕੇ ਦੀ ਦੇਣ ਸੀ, ਉਸ ਨੇ ਅਜੀਬ ਢੰਗ ਨਾਲ ਉਸ ਦੀ ਰੱਖਿਆ ਕੀਤੀ। ਅਚਾਨਕ ਉਸ ਦੀ ਅੱਖ ਖੁੱਲ੍ਹ ਗਈ। ਉਹ ਥਰ-ਥਰ ਕੰਬ ਰਹੀ ਸੀ ਅਤੇ ਪੂਰਾ ਸਰੀਰ ਪਸੀਨੇ ਨਾਲ ਭਿੱਜਿਆ ਹੋਇਆ ਸੀ। ਉਸੇ ਵੇਲੇ ਬੁੱਢੀ ਔਰਤ ਦਾ ਪੁੱਤਰ, ਜੋ ਆਪਣੀ ਮਾਂ ਨੂੰ ਲੱਭ ਰਿਹਾ ਸੀ, ਕਬਰਿਸਤਾਨ ਆ ਗਿਆ। ਉਸ ਨੇ ਵੇਖਿਆ ਕਿ ਉਹਦੀ ਮਾਂ ਇੱਕ ਪੁਰਾਣੀ ਕਬਰ ਦੇ ਕੋਲ ਲੇਟੀ ਹੋਈ ਸੀ। ਉਹ ਬਹੁਤ ਡਰੀ ਹੋਈ ਅਤੇ ਕਮਜ਼ੋਰ ਲੱਗ ਰਹੀ ਸੀ। ਪੁੱਤਰ ਨੇ ਆਪਣੀ ਮਾਂ ਨੂੰ ਬਾਹਾਂ ਵਿੱਚ ਚੁੱਕਿਆ ਅਤੇ ਘਰ ਵਾਪਸ ਲੈ ਆਇਆ। ਇਸ ਹਾਦਸੇ ਤੋਂ ਬਾਅਦ ਉਹ ਬੁੱਢੀ ਔਰਤ ਪੂਰੀ ਤਰ੍ਹਾਂ ਬਦਲ ਗਈ। ਉਸ ਨੇ ਆਪਣੀ ਕੰਜੂਸੀ ਛੱਡ ਦਿੱਤੀ ਅਤੇ ਲਾਲਚ ਦਾ ਰਾਹ ਤਿਆਗ ਦਿੱਤਾ। ਹੁਣ ਜੇਕਰ ਕੋਈ ਫਕੀਰ ਜਾਂ ਲੋੜਵੰਦ ਉਸ ਦੇ ਦਰਵਾਜ਼ੇ ਉੱਤੇ ਆਉਂਦਾ ਹੈ ਤਾਂ ਉਹ ਕਦੇ ਵੀ ਖਾਲੀ ਹੱਥ ਨਹੀਂ ਮੁੜਦਾ ਸੀ। ਉਹ ਔਰਤ ਜਦ ਤੱਕ ਜਿੰਦਾ ਰਹੀ, ਹਰ ਕਿਸੇ ਨਾਲ ਪਿਆਰ, ਦਇਆ ਅਤੇ ਮਿੱਠੇ ਬੋਲਾਂ ਨਾਲ ਪੇਸ਼ ਆਉਂਦੀ ਰਹੀ। ਦੋਸਤੋ, ਇਨਸਾਨ ਦੇ ਜੀਵਨ ਦਾ ਸਭ ਤੋਂ ਵੱਡਾ ਧਨ ਨੇਕ ਕਰਮ ਹੀ ਹੁੰਦੇ ਨੇ। ਧਨ, ਦੌਲਤ ਤੇ ਜਾਇਦਾਦ ਇੱਥੇ ਹੀ ਰਹਿ ਜਾਂਦੇ ਹਨ, ਪਰ ਅਸੀਂ ਜਿਹੜੇ ਚੰਗੇ ਕਰਮ ਕਰਦੇ ਹਾਂ ਉਹ ਸਾਡੇ ਨਾਲ ਮੌਤ ਤੋਂ ਪਿੱਛੇ ਵੀ ਨਿਭਦੇ ਨੇ।
ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਕੰਜੂਸੀ ਅਤੇ ਲਾਲਚ ਆਖਰਕਾਰ ਦੁੱਖ ਅਤੇ ਪਛਤਾਵੇ ਦੀ ਵਜ੍ਹਾ ਬਣਦੇ ਨੇ। ਦਿਲੋਂ ਕੀਤਾ ਗਿਆ ਦਾਨ, ਪਿਆਰ ਅਤੇ ਸਮਰਪਣ ਸਾਨੂੰ ਨਾ ਸਿਰਫ ਇੱਜ਼ਤ ਦਿਵਾਉਂਦੇ ਨੇ, ਸਗੋਂ ਰੱਬ ਦੇ ਦਰਬਾਰ ਵਿੱਚ ਵੀ ਸਾਡੇ ਲਈ ਉੱਚੀ ਪਦਵੀ ਬਣਾਉਂਦੇ ਹਨ। ਕਹਾਣੀ ਦਾ ਮੂਲ ਭਾਵ ਇਹ ਹੈ ਕਿ ਸਾਡੀ ਜ਼ਿੰਦਗੀ ਦੇ ਅਸਲ ਸਾਥੀ ਸਾਡੇ ਕਰਮ ਹੁੰਦੇ ਨੇ। ਜਦੋਂ ਅਸੀਂ ਕਿਸੇ ਲੋੜਵੰਦ ਦੀ ਮਦਦ ਕਰਦੇ ਹਾਂ ਤਾਂ ਉਸ ਮਦਦ ਵਿੱਚੋਂ ਮਿਲੀ ਦੁਆ ਸਾਨੂੰ ਅਸਲ ਆਤਮਿਕ ਖੁਸ਼ੀ ਦਿੰਦੇ ਹਨ। ਜਿਸ ਤਰ੍ਹਾਂ ਕਹਾਣੀ ਵਿੱਚ ਵਿਖਾਇਆ ਗਿਆ ਕਿ ਲਾਲਚ ਅਤੇ ਸਵਾਰਥ ਇਨਸਾਨ ਨੂੰ ਮਾਨਵਤਾ ਤੋਂ ਦੂਰ ਕਰ ਦਿੰਦੇ ਨੇ, ਉਸੇ ਤਰ੍ਹਾਂ ਨੇਕੀ ਅਤੇ ਚੰਗੇ ਕਰਮ ਸਾਨੂੰ ਅਸਲ ਵਿੱਚ ਧੰਨਵਾਨ ਅਤੇ ਸੰਤੁਸ਼ਟ ਬਣਾ ਦਿੰਦੇ ਨੇ। ਇਹ ਵੀ ਸਿੱਖਿਆ ਮਿਲਦੀ ਹੈ ਕਿ ਜੇਕਰ ਸੱਚੇ ਦਿਲ ਨਾਲ ਇੱਕ ਛੋਟੀ ਜਿਹੀ ਨੇਕੀ ਵੀ ਕਰੀਏ ਤਾਂ ਉਹ ਸਾਡੀ ਸੋਚ, ਸਾਡਾ ਜੀਵਨ ਤੇ ਸਾਡਾ ਭਵਿੱਖ ਤੱਕ ਬਦਲ ਸਕਦੀ ਹੈ। ਬੁੱਢੀ ਔਰਤ ਨੇ ਜਿਵੇਂ ਇੱਕ ਛੋਟੀ ਜਿਹੀ ਭਲਾਈ ਤੋਂ ਪ੍ਰੇਰਣਾ ਲੈ ਕੇ ਆਪਣੀ ਜ਼ਿੰਦਗੀ ਦੀ ਦਿਸ਼ਾ ਬਦਲੀ, ਉਸੇ ਤਰ੍ਹਾਂ ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਬਦਲਾਅ ਲਿਆ ਸਕਦੇ ਹਾਂ। ਸੱਚਮੁੱਚ ਜੀਵਨ ਦੀ ਅਸਲ ਖੂਬਸੂਰਤੀ ਦਿਲ ਦੀ ਨਰਮੀ, ਪਿਆਰ ਤੇ ਦਿਲੋਂ ਕੀਤੇ ਦਾਨ ਵਿੱਚ ਹੈ। ਇਸੇ ਲਈ ਤਾਂ ਕਹਿੰਦੇ ਨੇ ਕਿ ਨੇਕੀ ਕਰ ਤੇ ਦਰਿਆ ਵਿੱਚ ਪਾ। ਉਮੀਦ ਕਰਦਾ ਹਾਂ ਦੋਸਤੋ, ਤੁਸੀਂ ਵੀ ਇਸ ਕਹਾਣੀ ਦੀ ਸਿੱਖਿਆ ਨੂੰ ਆਪਣੇ ਜੀਵਨ ਵਿੱਚ ਲਾਗੂ ਕਰੋਗੇ। ਮੈਂ ਤੁਹਾਡੇ ਲਈ ਇਸੇ ਤਰ੍ਹਾਂ ਗਿਆਨ ਵਾਲੀਆਂ ਵੀਡੀਓ ਲੈ ਕੇ ਆਉਂਦਾ ਰਹਾਂਗਾ, ਸੋ ਜੁੜੇ ਰਹੋ ਇਸ ruhani gyan ਚੈਨਲ ਦੇ ਨਾਲ। ਫਿਰ ਮਿਲਦੇ ਹਾਂ, ਤਦ ਤੱਕ ਲਈ ਰੱਬ ਰਾਖਾ।